ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Ntvbroadcast ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਜੰਡਿਆਲਾ ਗੁਰੂ ਵਿਖੇ ਪਹੁੰਚੇ ਹੋਏ ਹਾਂ ਡੀਐਸਪੀ ਸਾਹਿਬ ਦੇ ਦਫ਼ਤਰ। ਸਰਦਾਰ ਅ, ਰਵਿੰਦਰ ਸਿੰਘ ਜੀ ਡੀਐਸਪੀ ਸਾਹਿਬ ਨੇ ਜਦੋਂ ਦੇ ਜੰਡਿਆਲਾ ਗੁਰੂ ਵਿੱਚ ਆਏ ਨੇ, ਨਸ਼ਾ ਵੇਚਣ ਵਾਲਿਆਂ ਨੂੰ ਭਾਜੜਾਂ ਪਈਆਂ ਹੋਈਆਂ ਨੇ। ਦਬੰਗ ਡੀਐਸਪੀ ਸਾਡੇ ਨਾਲ ਨੇ, ਆਜੋ ਕਰਦੇ ਹਾਂ ਗੱਲਬਾਤ।
ਤੇ ਕੱਲ੍ਹ ਆਇਆ, ਪਰਸੋਂ ਅਸੀਂ ਦੇ ਕੇ ਗਏ, ਮੁੜ ਕੇ ਕੱਲ੍ਹ। ਹਾਂਜੀ।
ਜੈ ਹਿੰਦ ਸਰ, ਐਨਟੀਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਹਾਂਜੀ, thank you ਜੀ।
ਸਰ, ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਕਾਫੀ ਮੁੱਦਾ ਗਰਮਾਇਆ ਹੋਈ, ਕਤਲ ਵੀ ਹੋ ਗਏ, ਸਮੈਕ ਲੋਕੀ ਵੇਚਣੋਂ ਨਹੀਂ ਹਟਦੇ। ਤੁਸੀਂ ਆਏ ਹੋ ਤਾਂ ਕਾਫੀ ਠੱਲ ਪਈ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ ਜੀ, ਅਸੀਂ ਪੂਰੀ ਫੋਰਸ ਨੂੰ ਅਲਰਟ ਕੀਤਾ ਆ, ਜਿੱਥੇ ਸਾਰੇ ਇਹਨਾਂ ਦੀਆਂ ਲਿਸਟਾਂ ਬਣਾਈਆਂ, ਸਾਰੇ ਜਿੰਨੇ ਡਰੱਗ ਵੇਚਣ ਵਾਲੇ ਆ ਜਾਂ ਪੀਣ ਵਾਲੇ ਆ, ਉਹਨਾਂ 'ਤੇ ਅਸੀਂ ਰੋਜ਼ ਰੋਜ਼ਾਨਾ ਕੈਸ਼ ਆਪਰੇਸ਼ਨ ਕਰਕੇ ਰੇਡ ਕਰਦੇ ਹਾਂ ਅਤੇ ਕਾਫੀ ਸਾਡੀ ਰਿਕਵਰੀ ਐਕਸਾਈਜ਼ ਦੀ ਵੀ ਕਾਫੀ ਹੋਈ ਆ ਅਤੇ ਇਸ ਤਰੀਕੇ ਨਾਲ ਅਸੀਂ ਇਹਨੂੰ ਮੇਨਟੇਨ ਕਰ ਰਹੇ ਹਾਂ।
ਤੇ ਸਰ, ਜਿਹੜੇ ਉਹ ਪੁਲਿਸ ਅਜੇ ਲੈ ਕੇ ਆਉਂਦੀ ਆ ਜੀ, ਕਿਸੇ ਨਾ ਕਿਸੇ ਦਾ ਫੋਨ ਆ ਜਾਂਦਾ ਕਿ ਇਹਨਾਂ ਨੂੰ ਉਤਾਰ ਦਿਓ, ਇਹ ਸਾਡਾ ਬੰਦਾ ਹੈ। ਐਸੀਆਂ ਫਰਮਾਇਸ਼ਾਂ ਹੁਣ ਤਾਂ ਨਹੀਂ ਚੱਲਦੀਆਂ?
ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਬੰਦਾ ਨਹੀਂ ਫਰਮਾਇਸ਼ ਕਰਦਾ। ਜੇ ਕੋਈ ਇੱਕਾ ਦੁੱਕਾ ਕੋਈ ਕਰੂਗਾ ਵੀ, ਅਸੀਂ ਬਿਲਕੁਲ ਖਾਸ ਹਦਾਇਤਾਂ ਐਸ ਐਸ ਪੀ ਸਾਹਿਬ ਵੱਲੋਂ ਕਿ ਕੋਈ ਇਹੋ ਜਿਹੀ ਨਹੀਂ ਹੋਊਗਾ। ਜਿਹੜਾ ਬੰਦਾ ਫੜਿਆ ਗਿਆ ਉਹ 'ਤੇ ਹੰਡਰਡ ਪਰਸੈਂਟ ਪਰਚਾ ਦਰਜ ਹੋਊਗਾ।
ਨਸ਼ੇ ਵੇਚਣ ਵਾਲੇ ਥੋੜ੍ਹੇ ਸਾਵਧਾਨ ਹੋ ਜਾਓ, ਹੁਣ ਤੁਹਾਡੀ ਖੈਰ ਨਹੀਂ ਜੇ। ਕੋਈ ਖਾਸ ਵਾਰਨਿੰਗ ਕੋਈ ਨਸ਼ੇ ਵੇਚਣ ਵਾਲਿਆਂ ਨੂੰ?
ਬਸ ਇਹੀ ਆ ਜੀ, ਬਿਲਕੁਲ ਕੰਮ ਛੱਡ ਕੇ ਆਪਣਾ ਹੋਰ ਧੰਦੇ ਕਰਨ। ਨਸ਼ੇ ਵੇਚਣ ਵਾਲੇ ਦਾ ਕਿਸੇ ਦਾ ਵੀ ਛ ਛੱਡਿਆ ਨਹੀਂ ਜਾਊਗਾ ਕਿਸੇ ਵੀ ਕੋਸਟ 'ਤੇ। ਅਤੇ ਉਹੀ ਅਪੀਲ ਆ ਸਾਡੀ ਇਹਨਾਂ ਨੂੰ ਵੀ ਆਪਣਾ ਸਮਾਜ ਜਿਹੜਾ ਇਹਨੂੰ ਸਹੀ ਬਣਾਈਏ ਅਤੇ ਮਾੜੇ ਕੰਮਾਂ ਨੂੰ ਛੱਡੀਏ ਬਸ।
Thanks sir, ਬਹੁਤ ਬਹੁਤ ਧੰਨਵਾਦ ਸਰ। ਤੋ ਜੁੜੇ ਹੋਏ Ntvbroadcast ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ।